ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਪਾਰਟ 2 ਦਾ ਆਗਾਜ਼ ਪੂਰੇ ਪੰਜਾਬ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰੀ ਵਾਰਡਾਂ ਤੋਂ ਸ਼ੁਰੂ ਕੀਤਾ ਗਿਆ, ਜਿਸ ਤਹਿਤ ਮੰਡੀ arniwala ਦੇ ਵਾਰਡ 1 ਤੋਂ BC wing ਦੇ ਜ਼ਿਲ੍ਹਾ ਪ੍ਰਧਾਨ ਕੇਵਲ ਕੰਬੋਜ ਅਤੇ SC wing ਦੇ ਜ਼ਿਲ੍ਹਾ ਪ੍ਰਧਾਨ ਛਿੰਦਰਪਾਲ ਸਿੰਘ ਗੋਸ਼ਾ ਦੇ ਅਗਵਾਈ 'ਚ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਕੇਵਲ ਕੰਬੋਜ ਤੇ ਛਿੰਦਰਪਾਲ ਗੋਸ਼ਾ ਵੱਲੋਂ ਸਮੂਹ ਮੰਡੀ arniwala ਵਾਸੀਆਂ ਨੂੰ ਅਪੀਲ ਕੀਤੀ ਕਿ ਸਾਰੇ ਸਮਾਜ ਸੇਵੀ ਸੰਸਥਾਵਾਂ, ਚੰਗੇ ਅਕਸ ਵਾਲੀ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਨਸ਼ਿਆਂ ਦੇ ਕੋਹੜ ਨੂੰ ਮੰਡੀ arniwala ਤੇ ਨਾਲ ਲੱਗਦੇ ਇਲਾਕੇ 'ਚ ਨਸ਼ੇ ਬਾਹਰ ਕੱਢਣ ਵਾਸਤੇ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦਾ ਪੰਜਾਬ ਅੰਦਰ ਦੂਜਾ ਪੜਾਅ ਸ਼ੁਰੂ ਹੋਇਆ ਹੈ ਤੇ ਇਸ ਮੁਹਿੰਮ 'ਚ ਆਪਣੀ ਆਪਣੇ ਪਿੰਡ, ਮੁਹੱਲੇ, ਇਲਾਕੇ ਦੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਮੁਹਿੰਮ 'ਚ ਵੱਧ ਤੋਂ ਵੱਧ ਸਹਿਯੋਗ ਦੇਣ। ਉਹਨਾਂ ਦੱਸਿਆ ਕਿ ਕੱਲ੍ਹ ਮੰਡੀ arniwala ਦੇ ਵਾਰਡ ਨੰਬਰ 10 ਦਸਮੇਸ਼ ਨਗਰ ਟਿੱਬਾ 'ਚ ਸਮਾਂ 11 ਵਜੇ ਮਹੱਲਾ ਕਲੀਨਿਕ ਕੋਲੋਂ ਸ਼ੁਰੂ ਹੋ ਕੇ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰੋਡ ਮਾਰਚ ਕੱਢਿਆ ਜਾਵੇਗਾ। ਇਸ ਮੌਕੇ ਅਜੇ ਕੁਮਾਰ ਕੁੱਕੜ, ਸੰਦੀਪ ਸਿੰਘ ਤੇ ਹੋਰ ਵੀ AamAadmiParty ਦੇ ਦਰਜਾ ਬਾ ਦਰਜਾ ਅਹੁਦੇਦਾਰ ਮੌਜੂਦ ਸਨ।
ਉਹ ਨਸ਼ਿਆਂ ਦੇ ਦਲਦਲ ਚੋਂ ਰੰਗਲਾ ਪੰਜਾਬ ਬਚਾਈਏ, ਪੰਜਾਬ ਦੀਆਂ ਖੁਸ਼ੀਆਂ ਮੋੜ ਲਿਆਈਏ।
ਮੈਨੂੰ ਨਾਲ ਹੀ ਰੱਖ।
ਉਹ ਵੱਖੋ ਵੱਖ ਕਮੇਟੀਆਂ ਬਣੀਆਂ ਤੇ ਖੇਤਰ ਨੇ ਵੰਡੇ, ਅਮਨ ਅਰੋੜਾ ਤੇ ਚੀਮਾ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਅੱਜ ਕੱਲ੍ਹ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾ ਰਹੀ, ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਉਸ ਦੇ ਤਹਿਤ ਜਿਹੜੀ ਕਿ ਅੱਜ arniwala ਨਗਰ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ ਤੇ ਜੇ ਕਿਸੇ ਨੂੰ ਦਵਾਈ ਦੀ ਲੋੜ ਹੈ, ਉਹ ਵੀ ਦਵਾਈ ਦਿੱਤੀ ਜਾ ਰਹੀ ਹੈ। ਤੇ ਮੈਂ ਧੰਨਵਾਦ ਕਰਦਾ, ਸਾਡੇ 1 ਨੰਬਰ ਵਾਰਡ ਤੋਂ MC ਸਾਹਿਬ ਇੱਥੇ ਖੜ੍ਹੇ ਨੇ, ਬਾਕੀ ਵੀ ਸਾਡੇ ਕਮੇਟੀ ਦੇ MC ਸਾਹਿਬ ਉਹ ਵੀ ਨਾਲ ਆਏ ਹੋਏ, ਬਾਕੀ AamAadmiParty ਦੇ ਵਰਕਰ ਨੇ, ਸਾਡੇ ਪੁਲਿਸ ਮੁਲਾਜ਼ਮ ਆਏ ਨੇ ਤੇ ਨਗਰ ਪੰਚਾਇਤ ਦੇ ਜਿੰਨੇ ਇੰਸਪੈਕਟਰ ਸਾਹਿਬ, ਹੋਰ ਜਿੰਨੇ ਸਹਾਇਕ ਕਲਰਕ, ਸਾਰਿਆਂ ਦਾ ਧੰਨਵਾਦ। ਕਿਉਂਕਿ ਇਹ ਲੜਾਈ ਜਿਹੜੀ ਇਕੱਲੇ ਇੱਕ ਆਮ ਬੰਦੇ ਦੀ ਜਾਂ ਇਕੱਲੀ ਸਰਕਾਰ ਦੀ ਲੜਾਈ ਨਹੀਂ ਹੈ, ਇਹ ਸਾਡੇ ਸਾਰਿਆਂ ਦੀ ਲੜਾਈ ਹੈ। ਅਸੀਂ ਆਪਦੇ ਭਰਾਵਾਂ ਨੂੰ ਜਿਹੜੇ ਕਿ ਗਲਤ ਰਾਹ ਪੈ ਚੁੱਕੇ ਨੇ, ਉਹਨਾਂ ਨੂੰ ਸਹੀ ਰਾਹ 'ਤੇ ਲਿਆਉਣਾ ਤੇ ਉਹਨਾਂ ਦਾ ਸਹਿਯੋਗ ਕਰਨਾ, ਨਾ ਕਿ ਆਪਾਂ ਉਹਨਾਂ ਨੂੰ ਕੋਈ ਨਸ਼ੇੜੀ ਸ਼ਬਦ ਕਹੀਏ। ਉਹ ਇੱਕ ਤਰ੍ਹਾਂ ਦੇ ਬਿਮਾਰ ਨੇ, ਕਿਉਂਕਿ ਜਾਣੇ ਅਣਜਾਣੇ 'ਚ ਉਹਨਾਂ ਕੋਲ ਕੁਛ ਗਲਤ ਰਾਹ 'ਤੇ ਤੁਰ ਪਏ ਤੇ ਆਪਾਂ ਸਾਰੇ ਉਹਨਾਂ ਨੂੰ ਵਾਪਸ ਲੈ
ਅੱਜ 1 ਨੰਬਰ ਵਾਰਡ 'ਚ ਨਸ਼ਿਆਂ ਵਿਰੁੱਧ ਜੋ ਸਰਕਾਰ ਨੇ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਅੱਜ 1 ਨੰਬਰ ਵਾਰਡ 'ਚ ਪੈਦਲ ਮਾਰਚ ਕੀਤਾ ਗਿਆ ਅਤੇ ਲੋਕਾਂ ਨੂੰ ਨਸ਼ੇ ਵਿਰੁੱਧ ਜਾਗਰੂਕ ਕਰਨ ਦੇ ਵਾਸਤੇ ਅੱਜ arniwala ਤੋਂ ਸਾਰੀ ਟੀਮ ਇੱਥੇ ਪਹੁੰਚੀ ਹੈ, ਸਰਕਾਰੀ ਮੁਲਾਜ਼ਮ ਵੀ ਪਹੁੰਚੇ ਔਰ ਲੋਕਾਂ ਨੂੰ ਸਮਝਾਇਆ ਗਿਆ ਕਿ ਨਸ਼ਾ ਬੰਦ ਕਰਨਾ ਚਾਹੀਦਾ ਹੈ।
ਇਸ ਤਹਿਤ ਜੋ ਸਰਕਾਰ ਦਾ ਕਦਮ ਹੈ ਚੰਗਾ ਹੈ ਤੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਜਿਹਨੂੰ ਵੀ ਕੋਈ ਜੇ ਕੋਈ ਨਸ਼ਾ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਹੈ, ਉਸ ਦਾ ਜੋ ਦੂਸਰਾ ਪਾਰਟ ਸ਼ੁਰੂ ਕੀਤਾ ਗਿਆ ਹੈ। ਪੂਰੇ ਪੰਜਾਬ ਵਿੱਚ ਵੱਖ-ਵੱਖ ਪਿੰਡਾਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਾਰਡਾਂ ਵਿੱਚ ਜੋ ਰੋਡ ਮਾਰਚ ਕੀਤੇ ਜਾ ਰਹੇ ਨਸ਼ਿਆਂ ਵਿਰੁੱਧ, ਲਾਮਬੰਦ ਕੀਤਾ ਜਾ ਰਿਹਾ ਹੈ ਨੌਜਵਾਨਾਂ ਨੂੰ, ਉਸ ਦੇ ਤਹਿਤ ਅੱਜ ਮੰਡੀ arniwala ਵਿਖੇ ਵਾਰਡ ਨੰਬਰ 1 ਤੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ, ਸਮਾਜ ਸੇਵੀ, ਪੁਲਿਸ ਪ੍ਰਸ਼ਾਸਨ ਜੋ ਵੀ ਹੈ ਜਾਂ ਸਰਕਾਰੀ ਅਧਿਕਾਰੀ ਹਨ, ਸਿਵਲ ਪ੍ਰਸ਼ਾਸਨ, ਉਹਨਾਂ ਨੂੰ ਨਾਲ ਲੈ ਕੇ ਪੂਰੇ ਮੰਡੀ ਦੇ ਜੋ ਵਾਰਡ ਹੈ ਉਸ ਦਾ ਰਾਊਂਡ ਕੱਢਿਆ ਗਿਆ ਹੈ ਔਰ ਇੱਕ ਸੁਨੇਹਾ ਦਿੱਤਾ ਗਿਆ ਸਾਰੇ ਮੰਡੀ ਨਿਵਾਸੀਆਂ ਨੂੰ, ਵੱਖ-ਵੱਖ ਵਾਰਡਾਂ 'ਚ ਜੋ ਨੌਜਵਾਨ ਨਸ਼ੇ ਦੀ ਗ੍ਰਿਫਤ ਹੇਠ ਆਏ ਹੋਏ ਹਨ, ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਡੇ ਨਾਲ ਆਓ, ਮਿਲੋ। ਅਗਰ ਜੇ ਕੋਈ ਤੁਹਾਨੂੰ ਨਸ਼ਾ ਛੱਡਣ ਦੇ ਵਿੱਚ ਚਾਹੁੰਦੇ ਹਨ ਤਾਂ ਉਹਦਾ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਦਾ ਇਲਾਜ ਕਰਵਾਵਾਂਗੇ ਔਰ ਜੋ ਵੀ ਸਹੂਲਤ ਸਰਕਾਰ ਵੱਲੋਂ ਮਿਲੀ ਉਹਨਾਂ ਦਾ ਅਸੀਂ ਮਦਦ ਕਰਾਂਗੇ ਜੀ। ਧੰਨਵਾਦ।